ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਭਾਰਤ ਦੇ ਖੇਤੀਬਾੜੀ ਮੰਤਰੀਆਂ ਬਾਰੇ, ਜੋ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਰਹੇ ਨੇ ਅਤੇ ਉਹਨਾਂ ਦਾ ਕਾਰਜਕਾਲ ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਸਮੇਂ ਤੱਕ ਰਿਹਾ। ਭਾਰਤ ਦੇ ਪਹਿਲੇ ਖੇਤੀਬਾੜੀ ਮੰਤਰੀ ਸੀ ਡਾਕਟਰ ਰਜਿੰਦਰ ਪ੍ਰਸਾਦ, ਜੋ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਲੈ ਕੇ ਚੌਦਾਂ ਜਨਵਰੀ ਉੱਨੀ ਸੌ ਅਠਤਾਲੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਦੂਸਰੇ ਖੇਤੀਬਾੜੀ ਮੰਤਰੀ ਬਣੇ ਜੈ ਰਾਮ ਦਾਸ ਦੌਲਤ ਰਾਮ, ਜੋ ਕਿ ਉੱਨੀ ਜਨਵਰੀ ਉੱਨੀ ਸੌ ਅਠਤਾਲੀ ਤੋਂ ਲੈ ਕੇ ਤੇਰਾਂ ਮਈ ਉੱਨੀ ਸੌ ਪੰਜਾਹ ਤੱਕ ਖੇਤੀਬਾੜੀ ਮੰਤਰੀ ਰਹੇ। ਤੀਸਰੇ ਖੇਤੀਬਾੜੀ ਮੰਤਰੀ ਬਣੇ ਕਨਈਆ ਲਾਲ ਮੁੰਸ਼ੀ, ਜੋ ਕਿ ਤੇਰਾਂ ਮਈ ਉੱਨੀ ਸੌ ਪੰਜਾਹ ਤੋਂ ਲੈ ਕੇ ਤੇਰਾਂ ਮਈ ਉੱਨੀ ਸੌ ਬਵੰਜਾ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਚੌਥੇ ਖੇਤੀਬਾੜੀ ਮੰਤਰੀ ਬਣੇ ਰਵੀ ਅਹਿਮਦ, ਜੋ ਕਿ ਤੇਰਾਂ ਮਈ ਉੱਨੀ ਸੌ ਬਵੰਜਾ ਤੋਂ ਲੈ ਕੇ ਚੌਵੀ ਅਕਤੂਬਰ ਉੱਨੀ ਸੌ ਚੁਰੰਜਾ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਭਾਰਤ ਦੇ ਪੰਜਵੇਂ ਖੇਤੀਬਾੜੀ ਮੰਤਰੀ ਬਣੇ ਪੰਜਾਬ ਰਾਓ ਦੇਸ਼ਮੁਖ, ਜੋ ਕਿ ਉਨੱਤੀ ਅਕਤੂਬਰ ਉੱਨੀ ਸੌ ਚੁਰੰਜਾ ਤੋਂ ਲੈ ਕੇ ਪੱਚੀ ਨਵੰਬਰ ਉੱਨੀ ਸੌ ਚੁਰੰਜਾ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਛੇਵੇਂ ਖੇਤੀਬਾੜੀ ਮੰਤਰੀ ਬਣੇ ਅਜੀਤ ਪ੍ਰਸਾਦ ਜੈਨ, ਜੋ ਕਿ ਪੱਚੀ ਨਵੰਬਰ ਉੱਨੀ ਸੌ ਚੁਰੰਜਾ ਤੋਂ ਲੈ ਕੇ ਚੌਵੀ ਅਗਸਤ ਉੱਨੀ ਸੌ ਉਨਾਹਠ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਭਾਰਤ ਦੇ ਸੱਤਵੇਂ ਖੇਤੀਬਾੜੀ ਮੰਤਰੀ ਬਣੇ ਐਸ ਕੇ ਪਾਟਿਲ, ਜੋ ਕਿ ਚੌਵੀ ਅਗਸਤ ਉੱਨੀ ਸੌ ਉਨਾਹਠ ਤੋਂ ਲੈ ਕੇ ਇੱਕ ਸਤੰਬਰ ਉੱਨੀ ਸੌ ਤਰੇਹਠ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਅੱਠਵੀਂ ਵਾਰ ਭਾਰਤ ਦੇ ਖੇਤੀਬਾੜੀ ਮੰਤਰੀ ਬਣੇ ਸਰਦਾਰ ਸਵਰਨ ਸਿੰਘ, ਜੋ ਕਿ ਇੱਕ ਸਤੰਬਰ ਉੱਨੀ ਸੌ ਤਰੇਹਠ ਤੋਂ ਲੈ ਕੇ ਨੌਂ ਜੂਨ ਉੱਨੀ ਸੌ ਚੌਂਹਠ ਤੱਕ ਭਾਰਤ ਦੇ ਖੇਤੀਬਾੜੀ ਦੇ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਭਾਰਤ ਦੇ ਨੌਵੇਂ ਖੇਤੀਬਾੜੀ ਮੰਤਰੀ ਬਣੇ ਚਿਦੰਬਰਮ ਸੁਬਰਮਨੀਅਮ, ਜੋ ਕਿ ਨੌਂ ਜੂਨ ਉੱਨੀ ਸੌ ਚੌਂਹਠ ਤੋਂ ਲੈ ਕੇ ਤੇਰਾਂ ਮਾਰਚ ਉੱਨੀ ਸੌ ਸਤਾਹਠ ਤੱਕ ਭਾਰਤ ਦੇ ਖੇਤੀਬਾੜੀ ਦੇ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਦਸਵੇਂ ਖੇਤੀਬਾੜੀ ਮੰਤਰੀ ਬਣੇ ਜਗਜੀਵਨ ਰਾਮ, ਜੋ ਕਿ ਤੇਰਾਂ ਮਾਰਚ ਉੱਨੀ ਸੌ ਸਤਾਹਠ ਤੋਂ ਲੈ ਕੇ ਸਤਾਈ ਜੂਨ ਉੱਨੀ ਸੌ ਸੱਤਰ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਗਿਆਰ੍ਹਵੇਂ ਖੇਤੀਬਾੜੀ ਮੰਤਰੀ ਬਣੇ ਫਖਰੁੱਦੀਨ ਅਲੀ ਅਹਿਮਦ, ਜੋ ਕਿ ਸਤਾਈ ਜੂਨ ਉੱਨੀ ਸੌ ਸੱਤਰ ਤੋਂ ਲੈ ਕੇ ਤਿੰਨ ਜੁਲਾਈ ਉੱਨੀ ਸੌ ਚੁਹੱਤਰ ਤੱਕ ਭਾਰਤ ਦੇ ਖੇਤੀਬਾੜੀ ਦੇ ਖੇਤੀਬਾੜੀ ਦੇ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਤਿੰਨ ਜੁਲਾਈ ਉੱਨੀ ਸੌ ਚੁਹੱਤਰ ਤੋਂ ਲੈ ਕੇ ਦਸ ਅਕਤੂਬਰ ਉੱਨੀ ਸੌ ਚੁਹੱਤਰ ਤੱਕ ਫਿਰ ਤੋਂ ਮਿਸਟਰ ਸੁਬਰਮਨੀਅਮ ਭਾਰਤ ਦੇ ਖੇਤੀਬਾੜੀ ਦੇ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਦਸ ਅਕਤੂਬਰ ਉੱਨੀ ਸੌ ਚੁਹੱਤਰ ਤੋਂ ਲੈ ਕੇ ਦੋ ਫਰਵਰੀ ਉੱਨੀ ਸੌ ਸਤੱਤਰ ਤੱਕ ਫਿਰ ਤੋਂ ਜਗਜੀਵਨ ਰਾਮ ਭਾਰਤ ਦੇ ਖੇਤੀਬਾੜੀ ਦੇ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਤਿੰਨ ਫਰਵਰੀ ਉੱਨੀ ਸੌ ਸਤੱਤਰ ਤੋਂ ਲੈ ਕੇ ਚੌਵੀ ਮਾਰਚ ਉੱਨੀ ਸੌ ਸਤੱਤਰ ਤੱਕ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਭਾਰਤ ਦੇ ਖੇਤੀਬਾੜੀ ਮਿਨਿਸਟਰ ਬਣੀ। ਚੌਵੀ ਮਾਰਚ ਉੱਨੀ ਸੌ ਸਤੱਤਰ ਤੋਂ ਲੈ ਕੇ ਅਠਾਈ ਮਾਰਚ ਉੱਨੀ ਸੌ ਸਤੱਤਰ ਤੱਕ ਮੋਰਾਰਜੀ ਦੇਸਾਈ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਭਾਰਤ ਦੇ ਬਾਰ੍ਹਵੇਂ ਖੇਤੀਬਾੜੀ ਮੰਤਰੀ ਬਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਕਿ ਅਠਾਈ ਮਾਰਚ ਉੱਨੀ ਸੌ ਸਤੱਤਰ ਤੋਂ ਲੈ ਕੇ ਸਤਾਰਾਂ ਜੂਨ ਉੱਨੀ ਸੌ ਸਤੱਤਰ ਤੱਕ ਭਾਰਤ ਦੇ ਖੇਤੀਬਾੜੀ ਮਿਨਿਸਟਰ ਰਹੇ। ਸੁਰਜੀਤ ਸਿੰਘ ਬਰਨਾਲਾ ਭਾਰਤ ਦੇ ਤੇਰ੍ਹਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਅਠਾਰਾਂ ਜੂਨ ਉੱਨੀ ਸੌ ਸਤੱਤਰ ਤੋਂ ਲੈ ਕੇ ਅਠਾਈ ਜੁਲਾਈ ਉੱਨੀ ਸੌ ਉਨਾਸੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਭਾਰਤ ਦੇ ਚੌਦ੍ਹਵੇਂ ਖੇਤੀਬਾੜੀ ਮੰਤਰੀ ਸੀ ਬ੍ਰਹਮ ਪ੍ਰਕਾਸ਼, ਜੋ ਕਿ ਅਠਾਈ ਜੁਲਾਈ ਉੱਨੀ ਸੌ ਉਨਾਸੀ ਤੋਂ ਲੈ ਕੇ ਚੌਦਾਂ ਜਨਵਰੀ ਉੱਨੀ ਸੌ ਅੱਸੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਪੰਦਰ੍ਹਵੇਂ ਖੇਤੀਬਾੜੀ ਮੰਤਰੀ ਬਣੇ ਰਾਓ ਵਰਿੰਦਰ ਸਿੰਘ, ਜੋ ਕਿ ਚੌਵੀ ਚੌਦਾਂ ਜਨਵਰੀ ਉੱਨੀ ਸੌ ਅੱਸੀ ਤੋਂ ਲੈ ਕੇ ਇਕੱਤੀ ਦਸੰਬਰ ਉੱਨੀ ਸੌ ਚੁਰਾਸੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਬੂਟਾ ਸਿੰਘ ਭਾਰਤ ਦੇ ਸੋਲ੍ਹਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਇਕੱਤੀ ਦਸੰਬਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਬਾਰਾਂ ਮਈ ਉੱਨੀ ਸੌ ਛਿਆਸੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਗੁਰਦਿਆਲ ਸਿੰਘ ਢਿੱਲੋਂ ਭਾਰਤ ਦੇ ਸਤਾਰ੍ਹਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਬਾਈ ਮਈ ਉੱਨੀ ਸੌ ਛਿਆਸੀ ਤੋਂ ਲੈ ਕੇ ਚੌਦਾਂ ਫਰਵਰੀ ਉੱਨੀ ਸੌ ਅਠਾਸੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਭਜਨ ਲਾਲ ਭਾਰਤ ਦੇ ਅਠਾਰ੍ਹਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਚੌਦਾਂ ਫਰਵਰੀ ਉੱਨੀ ਸੌ ਅਠਾਸੀ ਤੋਂ ਲੈ ਕੇ ਦੋ ਦਸੰਬਰ ਉੱਨੀ ਸੌ ਉਨਾਨਵੇਂ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਚੌਧਰੀ ਦੇਵੀ ਲਾਲ ਭਾਰਤ ਦੇ ਉੱਨੀਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਦੋ ਦਸੰਬਰ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਇੱਕ ਦਸੰਬਰ ਉੱਨੀ ਸੌ ਨੱਬੇ ਤੱਕ ਭਾਰਤ ਦੇ ਖੇਤੀਬਾੜੀ ਦੇ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਇੱਕ ਅਗਸਤ ਉੱਨੀ ਸੌ ਨੱਬੇ ਤੋਂ ਲੈ ਕੇ ਦਸ ਨਵੰਬਰ ਉੱਨੀ ਸੌ ਨੱਬੇ ਤੱਕ ਵੀ ਪੀ ਸਿੰਘ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ, ਕਿਉਂਕਿ ਉਹ ਉਹਨਾਂ ਟਾਈਮਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਵੀ ਸਨ। ਇੱਕੀ ਨਵੰਬਰ ਉੱਨੀ ਸੌ ਨੱਬੇ ਤੋਂ ਲੈ ਕੇ ਇੱਕੀ ਜੂਨ ਉੱਨੀ ਸੌ ਇਕਾਨਵੇਂ ਤੱਕ ਫਿਰ ਤੋਂ ਚੌਧਰੀ ਦੇਵੀ ਲਾਲ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਭਾਰਤ ਦੇ ਵੀਹਵੇਂ ਖੇਤੀਬਾੜੀ ਮੰਤਰੀ ਬਣੇ ਬਲਰਾਮ ਜਾਖੜ, ਜੋ ਕਿ ਇੱਕੀ ਜੂਨ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਸਤਾਰਾਂ ਜਨਵਰੀ ਉੱਨੀ ਸੌ ਛਿਆਨਵੇਂ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਸਤਾਰਾਂ ਜਨਵਰੀ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਸੱਤ ਫਰਵਰੀ ਉੱਨੀ ਸੌ ਛਿਆਨਵੇਂ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਬਣੇ ਪੀ ਵੀ ਨਰਸਿਮਹਾ ਰਾਓ, ਜੋ ਕਿ ਉਹਨਾਂ ਟਾਈਮਾਂ ਦੇ ਵਿੱਚ ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਵੀ ਸਨ। ਭਾਰਤ ਦੇ ਇੱਕੀਵੇਂ ਖੇਤੀਬਾੜੀ ਮੰਤਰੀ ਬਣੇ ਜਗਤ ਰਾਮ ਮਿਸ਼ਰਾ, ਜੋ ਕਿ ਸੱਤ ਫਰਵਰੀ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਸੋਲਾਂ ਮਈ ਉੱਨੀ ਸੌ ਛਿਆਨਵੇਂ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਸੂਰਜ ਭਾਨ ਭਾਰਤ ਦੇ ਬਾਈਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਸੋਲਾਂ ਮਈ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਇੱਕ ਜੂਨ ਉੱਨੀ ਸੌ ਛਿਆਨਵੇਂ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਇੱਕ ਜੂਨ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਉਨੱਤੀ ਜੂਨ ਉੱਨੀ ਸੌ ਛਿਆਨਵੇਂ ਤੱਕ ਐਚ ਡੀ ਦੇਵਗੌੜਾ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ, ਜੋ ਕਿ ਉਹਨਾਂ ਟਾਈਮਾਂ ਦੇ ਵਿੱਚ ਭਾਰਤ ਦੇ ਮੌਜੂਦਾ ਪ੍ਰਧਾਨ ਮੰਤਰੀ ਵੀ ਸਨ। ਚਤੁਰਾਨੰਦ ਮਿਸ਼ਰਾ ਭਾਰਤ ਦੇ ਤੇਈਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਉਨੱਤੀ ਜੂਨ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਉੱਨੀ ਮਾਰਚ ਉੱਨੀ ਸੌ ਅਠਾਨਵੇਂ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਤੇ ਵਿਰਾਜਮਾਨ ਰਹੇ। ਉੱਨੀ ਮਾਰਚ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਬਾਈ ਨਵੰਬਰ ਉੱਨੀ ਸੌ ਨੜਿਨਵੇਂ ਤੱਕ ਅਟਲ ਬਿਹਾਰੀ ਵਾਜਪਾਈ ਭਾਰਤ ਦੇ ਖੇਤੀਬਾੜੀ ਮੰਤਰੀ ਬਣੇ, ਜੋ ਕਿ ਉਹਨਾਂ ਟਾਈਮਾਂ ਦੇ ਵਿੱਚ ਮੌਜੂਦਾ ਪ੍ਰਧਾਨ ਮੰਤਰੀ ਵੀ ਸਨ। ਭਾਰਤ ਦੇ ਚੌਵੀਵੇਂ ਖੇਤੀਬਾੜੀ ਮੰਤਰੀ ਬਣੇ ਨਿਤਿਸ਼ ਕੁਮਾਰ, ਜੋ ਕਿ ਬਾਈ ਨਵੰਬਰ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਤਿੰਨ ਮਾਰਚ ਦੋ ਹਜ਼ਾਰ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਤਿੰਨ ਮਾਰਚ ਸੰਨ ਦੋ ਹਜ਼ਾਰ ਤੋਂ ਲੈ ਕੇ ਛੇ ਮਾਰਚ ਸੰਨ ਦੋ ਹਜ਼ਾਰ ਤੱਕ ਫਿਰ ਤੋਂ ਅਟਲ ਬਿਹਾਰੀ ਵਾਜਪਾਈ ਭਾਰਤ ਦੇ ਖੇਤੀਬਾੜੀ ਮੰਤਰੀ ਬਣੇ, ਜੋ ਕਿ ਮੌਜੂਦਾ ਟਾਈਮ ਤੇ ਪ੍ਰਧਾਨ ਮੰਤਰੀ ਵੀ ਸਨ। ਸੁੰਦਰ ਲਾਲ ਪਟੇਲ ਭਾਰਤ ਦੇ ਪੱਚੀਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਛੇ ਮਾਰਚ ਸੰਨ ਦੋ ਹਜ਼ਾਰ ਤੋਂ ਲੈ ਕੇ ਸਤਾਈ ਮਈ ਦੋ ਹਜ਼ਾਰ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਦੇ ਅਹੁਦੇ ਦੇ ਉੱਤੇ ਬਣੇ ਰਹੇ। ਸਤਾਈ ਮਈ ਸੰਨ ਦੋ ਹਜ਼ਾਰ ਤੋਂ ਲੈ ਕੇ ਬਾਈ ਜੁਲਾਈ ਸੰਨ ਦੋ ਹਜ਼ਾਰ ਇੱਕ ਤੱਕ ਫਿਰ ਤੋਂ ਨਿਤਿਸ਼ ਕੁਮਾਰ ਭਾਰਤ ਦੇ ਖੇਤੀਬਾੜੀ ਮੰਤਰੀ ਬਣੇ। ਛੱਬੀਵੇਂ ਖੇਤੀਬਾੜੀ ਮੰਤਰੀ ਬਣੇ ਅਜੀਤ ਸਿੰਘ, ਜੋ ਕਿ ਬਾਈ ਜੁਲਾਈ ਦੋ ਹਜ਼ਾਰ ਇੱਕ ਤੋਂ ਲੈ ਕੇ ਚੌਵੀ ਮਈ ਦੋ ਹਜ਼ਾਰ ਤਿੰਨ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਚੌਵੀ ਮਈ ਦੋ ਹਜ਼ਾਰ ਤਿੰਨ ਤੋਂ ਲੈ ਕੇ ਬਾਈ ਮਈ ਦੋ ਹਜ਼ਾਰ ਚਾਰ ਤੱਕ ਰਾਜਨਾਥ ਸਿੰਘ ਭਾਰਤ ਦੇ ਸਤਾਈਵੇਂ ਖੇਤੀਬਾੜੀ ਮੰਤਰੀ ਬਣੇ। ਸ਼ਰਦ ਪਵਾਰ ਭਾਰਤ ਦੇ ਅਠਾਈਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਤੇਈ ਮਈ ਦੋ ਹਜ਼ਾਰ ਚਾਰ ਤੋਂ ਲੈ ਕੇ ਛੱਬੀ ਮਈ ਦੋ ਹਜ਼ਾਰ ਚੌਦਾਂ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਰਾਧਾ ਮੋਹਨ ਸਿੰਘ ਭਾਰਤ ਦੇ ਉਨੱਤੀਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਸਤਾਈ ਮਈ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੀਹ ਮਈ ਦੋ ਹਜ਼ਾਰ ਉੱਨੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਭਾਰਤ ਦੇ ਤੀਹਵੇਂ ਖੇਤੀਬਾੜੀ ਮੰਤਰੀ ਬਣੇ ਨਰਿੰਦਰ ਸਿੰਘ ਤੋਮਰ, ਜੋ ਕਿ ਇਕੱਤੀ ਮਈ ਦੋ ਹਜ਼ਾਰ ਉੱਨੀ ਤੋਂ ਲੈ ਕੇ ਸੱਤ ਦਸੰਬਰ ਦੋ ਹਜ਼ਾਰ ਤੇਈ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹਨਾਂ ਦੇ ਕਾਰਜਕਾਲ ਦੇ ਟਾਈਮ ਹੀ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ ਸੀ, ਜਿਨ੍ਹਾਂ ਦਾ ਕਿਸਾਨਾਂ ਨੇ ਕਾਫੀ ਟਾਈਮ ਤੱਕ ਵਿਰੋਧ ਕੀਤਾ ਸੀ ਤੇ ਆਖਿਰ ਦੇ ਵਿੱਚ ਇਹ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਗਏ ਸਨ। ਅਰਜੁਨ ਮੁੰਡਾ ਭਾਰਤ ਦੇ ਇਕੱਤੀਵੇਂ ਖੇਤੀਬਾੜੀ ਮੰਤਰੀ ਬਣੇ, ਜੋ ਕਿ ਸੱਤ ਦਸੰਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਨੌਂ ਜੂਨ ਦੋ ਹਜ਼ਾਰ ਚੌਵੀ ਤੱਕ ਭਾਰਤ ਦੇ ਖੇਤੀਬਾੜੀ ਮੰਤਰੀ ਰਹੇ। ਭਾਰਤ ਦੇ ਮੌਜੂਦਾ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਜੋ ਕਿ ਦਸ ਜੂਨ ਦੋ ਹਜ਼ਾਰ ਚੌਵੀ ਤੋਂ ਲੈ ਕੇ ਹੁਣ ਤੱਕ ਚੱਲ ਰਹੇ ਨੇ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਅਗਰ ਚੰਗੀ ਲੱਗੇ ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਲੈਣ ਲਈ ਸਾਡਾ ਚੈਨਲ ਹੁਣੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ। ਜੇਕਰ ਤੁਸੀਂ ਆਪਣੇ ਕਿਸੇ ਖਾਸ ਟੌਪਿਕ ਦੇ ਉੱਤੇ ਕੋਈ ਵੀਡੀਓ ਦੇਖਣਾ ਚਾਹੁੰਦੇ ਜੇ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਅਸੀਂ ਤੁਹਾਡੀ ਉਹ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ। ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਲੈਣ ਲਈ ਸਾਡਾ ਚੈਨਲ Official Swing Content ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।